ਉਹ ਭੈਣ ਚਾਈ ਯਾਰ।
ਉਹ ਲੈ ਆ ਗਈ ਫੇ ਆ ਗਈ।
ਉਹ
ਉਹ ਪ੍ਰੈਂਕ ਕਰਦਾ ਭਰਾਵਾ।
ਕਿਹੜਾ ਪ੍ਰੈਂਕ?
ਮੈਂ ਨਹੀਂ ਬਲੌਗ ਬਣਾਇਆ ਕਰਨਾ, ਇੱਦਾਂ ਥੋੜੀ ਮਾਰੀ ਜਾਂਦਾ ਜਾਣ ਕਰ ਹੀ ਲਿਆ ਐਵੇਂ।
ਹਾਂ।
ਬਿਨਾਂ ਗੱਲੋਂ ਹੀ ਮਾਰੀ ਜਾਣਾ। ਹੁਣ ਜੇ ਤੋੜ ਹੀ ਲਈ, ਮੈਂ ਨਹੀਂ ਬਣਾਉਣੇ ਬਲੌਗ ਬਲੂਗ।
ਤੂੰ ਕਾਹਤੋਂ ਤੋੜੀ?
ਆ ਮੰਮੀ ਦਾ ਸਾਰਾ ਬਲੇਮ ਖਰੀਦਾ ਕਰ।
ਹਾਏ, ਮੈਂ ਮੈਂ ਨਹੀਂ ਕੁਛ ਵੀ ਕਿਹਾ। ਕੀ ਕਹਿਣਾ?
ਆ ਰੱਖਣਾ ਆਪਾਂ ਬਾਹਰ।
ਆਹੋ, ਇਹ ਨਹੀਂ ਪਤਾ ਲੱਗਣਾ ਨਾ, ਗੋਲ ਜਿਹਾ ਸਿਲੰਡਰ ਜਿਹਾ ਦਾ ਪਤਾ ਲੱਗੂਗਾ ਵੀ ਟੁੱਟ ਗਿਆ, ਉੱਤੋਂ ਕੀ ਪਤਾ ਲੱਗਣਾ। ਚਲ ਠੀਕ ਹੈ ਹੈਰੀ, ਮੈਂ ਲਿਫਾਫਾ ਲੈ ਕੇ ਆਉਣੀ ਆ।
ਲਫਾਫਾ ਲੈ ਕੇ ਆਓ ਜਲਦੀ, ਭੱਜ। ਚਲੋ ਲਫਾਫਾ ਦੇ ਦਿਓ।
ਹਾਂ, ਲੈ ਲਿਫਾਫੇ ਚ ਪਾ ਦੇ, ਨਾਲ ਦਿਸ ਦਿਖਣਗੇ।
ਬਾਹਰ ਕਿਹਦਾ ਰੱਖਣਾ ਹੁਣ? ਬਾਹਰ ਮੈਂ ਆਹ ਵਾਲਾ ਰੱਖਦੇ ਆ, ਆਹ ਵਾਲਾ।
ਨਹੀਂ ਨਹੀਂ, ਉਹ ਆ ਨਹੀਂ, ਤੂੰ ਇਹਦੇ ਵਿੱਚ ਪਾ, ਇਹ ਚ ਉਦਾਂ ਹੀ ਦਿਸ ਪੈਣੇ ਆ। ਇੱਥੇ ਉਹਦੇ ਲਾਗੇ ਜੇ ਰੱਖ ਦੇਣੇ। ਮੈਂ ਨਾ ਹੈਰੀ ਹੱਥ ਚੱਕ ਦੇ, ਉਦਾਂ ਹੀ ਕਹੂੰਗੀ ਜਦੋਂ ਆਣ ਕੇ ਬੈਠੂਗਾ ਨਾ ਇੱਥੇ।
ਖਲਾਰਾ ਵਾਧੂ ਦਾ ਲਫਾਫਾ। ਝਾੜੂ ਵੀ ਲੈ ਆ ਮੰਮੀ, ਝਾੜੂ ਵੀ ਜਲਦੀ ਜਲਦੀ ਦੇ।
ਉਹ ਇਦਾਂ ਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਬਲੌਗ ਤੁਹਾਡਾ ਸਵਾਗਤ ਆ। ਤੇ ਆ ਜਾਓ, ਅੱਜ ਆਪਾਂ ਕਰਨਾ ਪਾਪਾ ਨਾਲ ਪ੍ਰੈਂਕ।
ਹੂੰ, ਪ੍ਰੈਂਕ ਦੇਖੀ ਫੇ ਪ੍ਰੈਂਕ ਨਹੀਂ ਹੈਰੀ ਕਿਹਾ ਕਰ, ਤੂੰ ਕਿਹਾ ਕਰ ਮੈਂ ਖਾਣੇ ਪਾਪਾ ਤੋਂ ਛਿੱਤਰ।
ਕਾਲੀ ਕਾਲੀ ਕਰਨਾ ਪਾਪਾ।
ਉਹ ਦੇਖੀ ਕਿੱਦਾਂ ਬੈਠੀ।
ਉਹ ਫੇਰ ਪ੍ਰੈਂਕ ਵਧੀਆ ਹੁੰਦਾ ਆ ਛਿੱਤਰਾਂ ਨਾਲੋਂ। ਤਾਂ ਪ੍ਰੈਂਕ ਆਪਾਂ ਅੱਜ ਪਤਾ ਕੀ ਕਰਨਾ ਪਾਪੇ?
ਹੂੰ
ਪਾਪੇ ਆਪਾਂ ਅੱਜ ਪ੍ਰੈਂਕ ਕਰਨਾ, ਉਹ ਜਿਹੜੀ ਪਾਪਾ ਦੀ ਗੋਲਕ ਨਹੀਂ ਪਈ ਹੈਗੀ,
ਹੂੰ
ਇਹ ਹੋਇਆ ਹਫਤਾ ਕਜੇ, ਇਹ 'ਚ ਹੈਗੇ ਪੈਸੇ ਦੋ ਤਿੰਨ ਹਜ਼ਾਰ ਲੱਖ ਰੁਪਏ ਹਾਂ, ਕਿਉਂਕਿ ਦੋ ਤਿੰਨ ਵਾਰੀ ਪਾਪਾ ਨੇ ਪਾਏ ਆ ਹਜ਼ਾਰ ਹਜ਼ਾਰ।
ਦੋ ਤਿੰਨ ਹਜ਼ਾਰ ਰੁਪਈਆ ਤਾਂ ਪਾਇਆ ਹੋਣਾ ਨਾ ਮੈਨੂੰ ਲੱਗਦਾ।
ਤੇ ਇਹ ਇਹਦੇ ਇਹਦੇ ਨਾਲ ਦੀ ਆਪਾਂ ਸੇਮ ਗੋਲਕ ਲੈ ਆਉਣੀ ਆ।
ਉਹ ਭਾਵੇਂ ਜਿੰਨੀ ਵਾਰੀ ਮਰਜ਼ੀ ਪਾਏ ਹੋਣ ਪਰ। ਹੂੰ
ਸੇਮ ਗੋਲਕ ਲਿਆ ਕੇ ਉਹਨੂੰ ਤੋੜ ਦੇਣਾ, ਇਹਨੂੰ ਲੁਕੋ ਦੇਣਾ।
ਹੂੰ
ਤੇ ਪਾਪਾ ਨੂੰ ਕਹਿਣਾ ਵੀ ਮੈਂ ਪੈਸੇ ਖਰਚ ਲਏ ਆ ਮੱਸਿਆ ਤੇ।
ਅੱਛਾ, ਫੇਰ? ਹਾਂ, ਅੱਜ ਮੱਸਿਆ ਆ।
ਤੇ ਫੇਰ ਦੇਖਦੇ ਪਾਪਾ ਦਾ ਰਿਐਕਸ਼ਨ ਕੀ ਹੁੰਦਾ।
ਪਾਪਾ ਦਾ ਰਿਐਕਸ਼ਨ ਜੁੱਤੀਆਂ।
ਪੈਸੇ ਇੱਥੇ ਹੀ ਹੋਣੇ ਆ,
ਅੱਛਾ, ਇਹਨੂੰ ਤੂੰ ਲੁਕੋ ਦੇਣਾ ਆ।
ਇਹਨੂੰ ਮੈਂ ਲੁਕੋ ਦੇਣਾ। ਜੇ ਗੱਲ ਬਣ ਗਈ ਫਿਰ ਆਪਾਂ ਦੇਣੀ ਵੀ ਨਹੀਂ ਇਹ ਗੋਲਕ। ਜੇ ਛਿੱਤਰਾਂ ਨਾਲ ਹੀ ਸਰ
ਅੱਛਾ,
ਜੁੱਤੀਆਂ ਖਾਣ ਦਾ ਇਰਾਦਾ ਹੋਇਆ ਹੀ ਆ।
ਗਿਆ, ਉਹ ਜੇ ਛਿੱਤਰਾਂ ਨਾਲ ਹੀ ਸਰ ਗਿਆ ਫਿਰ ਆਪਾਂ ਪੈਸੇ ਰੱਖ ਲੈਣੇ ਆ।
ਹਾਂ, ਦੇਖੀ ਪਾ।
ਚਲੋ ਕੋਈ ਨਹੀਂ, ਮੱਸਿਆ ਨਾਲੇ ਬੰਨ ਹੋ ਜਾਊ।
ਹਾਂ, ਆਹੋ, ਤੇਰੀ ਮੱਸਿਆ ਮਨ ਇਹਨੇ ਪਾਪਾ ਮੱਸਿਆ ਮਨਾਉਣੀ ਅੱਜ।
ਉਹ ਪਾਪਾ ਤੁਸੀਂ ਉਹ ਗੱਲ ਨਹੀਂ ਸਮਝਦੇ, ਜੇ ਛਿੱਤਰਾਂ ਨਾਲ ਹੀ ਸਰ ਗਿਆ, ਇੱਕ ਦੋ ਚਪੇੜਾਂ ਨਾਲ ਬਲੌਗ ਬਣਦਾ, ਫਿਰ
ਆ ਮੈਂ ਚੱਲ ਕੋਈ ਚੱਲ
ਹੂੰ
ਆਪਾਂ ਨੂੰ ਦੋ ਤਿੰਨ ਹਜ਼ਾਰ ਰੁਪਈਆ ਪੈ ਜਾਣਾ।
ਹਾਂ, ਦੇਖੀ ਕਿੰਨਾ ਸ਼ੈਤਾਨ ਆ।
ਆ ਚੱਲ ਠੀਕ ਆ।
ਕਿਤੇ ਹਾਂ ਨਾ ਸੈੱਟ ਦੀ ਥੱਲੇ ਏਦਾਂ ਹੀ ਫੜੀ ਜਿੱਦਾਂ ਤੂੰ।
ਉਹ ਇਹਦੇ ਨਾਲ ਦੀ ਸੇਮ ਲੈ ਕੇ ਆਉਣੀ ਹੁਣ ਮੈਂ ਮੱਸਿਆ ਤੋਂ, ਤਾਂ ਪਹਿਲਾਂ ਲੈ ਕੇ ਆਉਣਾ ਆ।
ਹੁਣ ਆਪਾਂ ਅਸੀਂ ਗੋਲਕ ਲੈਣ ਤੇ ਗੋਲਕ ਦੇ ਤਾਂ ਸੇਮ ਨਹੀਂ ਮਿਲੀ, ਆਹ ਆ ਰੰਗ ਦੂਜਾ ਆ, ਉਹ ਤੁਹਾਨੂੰ ਦਿਖਾਉਣਾ।
ਨਹੀਂ, ਫੇਰ ਉਹਨੂੰ ਕਿੱਦਾਂ ਪਤਾ ਲੱਗੂਗਾ ਵੀ ਤੂੰ ਗੋਲਕ ਤੋੜਤੀ ਆ ਇਹ ਤੇ ਪੈਸੇ ਕਿੱਥੇ ਗਏ?
ਬਾਕੀ ਕਈ ਗੋਲਕਾਂ ਪਈਆਂ ਉਹਦੇ ਨਾਲ ਦੀਆਂ, ਦੋ ਹੀ ਪਈਆਂ ਆ, ਉਹਦੇ 'ਚ
ਮਾੜਾ ਮੋਟਾ ਠੀਕਰ ਜਿਹਾ ਨਾ ਇੱਥੇ
ਹਾਂ, ਉਹੀ ਕੁਛ
ਸਿਲਵਰ
ਉਦਾਂ ਹੀ ਤੋੜ ਕੇ।
ਕਰਾਂਗੇ ਹੀ ਇੱਥੇ।
ਪੱਟੀ ਆਈ ਆ।
ਹਾਂ,
ਜਿੱਦਾਂ ਉਹ ਦੇਖਿਓ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਉਹਦੇ
ਉਹ ਟੁੱਟੀ ਦੇਖ ਲਊਗਾ।
ਨਹੀਂ, ਉਹ ਟੁੱਟੀ ਤੇ ਇਹਨੇ ਚੱਕ ਲੈਣੀ, ਮਾੜਾ ਜਿਹਾ
ਸਿਲਵਰ ਪੱਟੀ ਆਈ ਆ ਉਹਦੇ ਵਿੱਚ।
ਨਹੀਂ ਨਹੀਂ,
ਉਦਾਂ ਹੀ ਟੋਟਾ ਜਿਹਾ ਇੱਥੇ ਰੱਖ ਦੇਣਾ।
ਚੱਲ ਕੋਈ ਨਾ, ਪਾਪਾ ਨੂੰ ਕਿਹੜਾ ਪਤਾ ਲੱਗਣਾ।
ਤੋੜ ਕੇ ਲਿਫਾਫੇ 'ਚ ਪਾ ਕੇ ਲਾਗੇ ਇੱਥੇ ਟੁਕੜੇ ਰੱਖ ਦੇਵੇ,
ਬਾਕੀ ਮੈਂ ਲੈ ਜਾਣਾ ਹੁਣ,
ਅੱਛਾ,
ਜਦੋਂ ਪਾਪਾ ਨੇ ਆਉਣਾ ਦੇਖ ਲੂਗਾ।
ਦੋਹਰਾ ਗੇੜਾ ਤਾਂ ਪਾਉਣਾ ਨੀਗਾ, ਹੁਣ ਮੈਂ ਲੈ ਜਾਣਾ ਘਰੇ।
ਆ ਦੇ ਲੈ ਪਾਪਾ ਕੀ ਕਰ- ਪਾਪਾ ਆਉਣ ਵਾਲਾ,
ਚੱਲ ਚੱਲ ਕਰ ਫਿਰ ਉੱਪਰ।
ਤੋੜਨੀ ਆਪਾਂ ਦੂਜੀ ਆ।
ਪਾਪਾ ਆਉਣ ਵਾਲਾ ਆ, ਪਾਪਾ ਨੇ ਆ ਜਾਣਾ ਵਾ, ਸਾਢੇ ਬਾਰਾਂ ਹੋ ਗਿਆ।
ਪਹਿਲਾਂ ਮੈਂ ਗੋਲਕ ਤੇ ਲੈ ਆਵਾਂ, ਮੈਨੂੰ ਪੈਸੇ ਦੇ ਦਿਓ, ਪਹਿਲਾਂ ਮੈਂ ਗੋਲਕ ਲੈ ਆਵਾਂ।
ਚੱਲ ਠੀਕ ਹੈ, ਦਿੰਨੀ ਆ। ਪਾਪਾ ਦੇਖ ਲੈ ਤੇ ਛਿੱਤਰ ਖਾਣੇ ਹੁਣ ਅੱਜ।
ਆਹ ਗੋਲਕ ਪਹਿਲਾਂ ਇੱਥੇ ਰੱਖ ਦਿੰਦੇ ਆਪਾਂ। ਤੇ ਬਲੌਗ ਬਹੁਤ ਹੀ ਹੋਣ ਜਾਣਾ ਵਧੀਆ, ਤੁਸੀਂ ਬਲੌਗ ਦੇ ਨਾਲ ਜੁੜੇ ਰਹੀਓ ਤੇ ਰਿਐਕਸ਼ਨ ਦੇਖਣਾ ਪਾਪਾ ਦਾ ਕੀ ਹੁੰਦਾ। ਪਾਪਾ ਨੂੰ ਤਾਂ ਪਤਾ ਲੱਗ ਹੀ ਜਾਣਾ ਆ, ਪਰ ਇੰਨਾ ਨਹੀਂ ਪਾਪਾ ਨੂੰ ਪਤਾ ਲੱਗਣਾ ਵੀ ਨਹੀਂ ਲੱਗਣਾ।
ਲੈ, ਪਾਪਾ ਨੂੰ ਕਿੱਦਾਂ ਪਤਾ ਲੱਗ ਜੂ ਜੇ ਉਹਨੂੰ ਪਤਾ ਨੀ ਲੱਗ ਜਾ ਗੋਲਕ ਟੁੱਟੀ ਲੱਭਣੀ ਉਹਨੂੰ। ਚੱਲ ਠੀਕ ਆ, ਚੱਲ ਲੈ ਕੇ ਆ ਛੇਤੀ, ਉਹ ਆਉਣੀ ਵਾਲਾ, ਪੰਜਾਂ ਮਿੰਟਾਂ ਤੱਕ
ਜਾ ਲੈ ਆ ਫੇਰ।
ਮੈਨੂੰ ਫੋਨ ਦੇ ਦਿਓ, ਫਿਰ ਮੈਂ ਉੱਥੇ ਕਲਿੱਪ ਬਣਾ ਲੂੰਗਾ।
ਪਾਪਾ ਨੇ ਆ ਜਾਣਾ ਵਾ।
ਲਓ ਜੀ, ਇੱਕ ਥੋੜਾ ਜਿਹਾ ਕੰਮ ਖਰਾਬ ਹੋ ਗਿਆ, ਆਪਾਂ ਨੂੰ ਸੇਮ ਨਹੀਂ ਮਿਲੀ ਗੋਲਕ। ਆਹ ਤੁਹਾਨੂੰ ਦਿਖਾਉਣਾ ਮੈਂ, ਆਹ ਦੇ ਫਰਕ ਆ ਵਿੱਚ ਉਹਦੇ ਚ ਤੇ ਜੇ ਤੁਹਾਨੂੰ ਮੈਂ ਦਿਖਾਉਣਾ। ਮੰਮੀ, ਇਹ ਗੋਲਕ ਸੇਮ ਨਹੀਂ ਮਿਲੀ ਹੈਗੀ।
ਤੂੰ ਦੇਖ ਕੇ ਫੋਟੋ ਤਾਂ ਖਿੱਚ ਕੇ ਗਿਆ ਸੀ।
ਆਹ ਤੇ ਜਿੱਦਾਂ ਸਾਈਜ਼ ਸੂਜ ਸਾਰਾ ਕੁਝ ਸੇਮ ਆ, ਸਾਈਜ਼ ਸੂਜ ਸਾਰਾ ਕੁਝ ਸੇਮ ਆ।
ਚੱਲ ਇੰਨਾ ਬੜਾ ਪਤਾ ਲੱਗਣਾ ਪਾਪਾ ਤੇਰੇ ਨੂੰ।
ਫੜੀਏ ਫੋਨ। ਆਹ
ਉਹ ਪਾਪਾ ਨੂੰ ਕਿਤੇ ਪਤਾ ਲੱਗਣਾ ਇੰਨੇ ਕੁ ਦਾ।
ਜਿੱਦਾਂ ਆਹ ਦੇ ਤੁਹਾਨੂੰ ਮੈਂ ਦਿਖਾਉਣਾ। ਉਹ ਨਹੀਂ ਮੰਮੀ, ਵੱਡੀ ਆ ਵੱਡੀ।
ਆਹੋ, ਉਹਦੇ ਲੈਣੇ ਆ, ਉਹਦੇ ਲੈਣੇ ਆ ਨਾ। ਉਹ ਇੰਨਾ ਨਹੀਂ ਪਤਾ ਲੱਗਣਾ।
ਉਹ ਆਹ ਦੇ ਜ਼ਮੀਨ ਆਸਮਾਨ ਦਾ ਫਰਕ ਮੋੜਿਆ ਮੈਂ,
ਉਹ ਕੀ ਨਹੀਂ ਨਹੀਂ ਮੋੜ ਕੇ ਨਹੀਂ ਆਉਣਾ, ਉਹਨੂੰ ਨਹੀਂ ਪਤਾ, ਉਹਨੂੰ ਕੀ ਪਤਾ।
ਪਰ ਜਦੋਂ ਟੁੱਟ ਗਈ ਪਤਾ ਨਹੀਂ ਲੱਗਣਾ।
ਜਦੋਂ ਤੋਂ ਆਹ ਤੋੜਨੀ ਹੈ ਨਾ ਤੂੰ, ਆਹ ਹੀ ਤੋੜਨੀ ਹੈ ਜਿਹੜੀ ਲੈ ਕੇ ਆਇਆ।
ਹਾਂ, ਇੱਧਰ ਬਾਹਰ ਆਣ ਕੇ ਮਾੜਾ ਜਿਹਾ ਦਿਖਾਉਣਾ। ਫਰਕ ਜਿਹਾ ਕਿੰਨਾ ਦਾ ਇਹਦੇ ਵਿੱਚ ਸਿਲਵਰ ਆ, ਦੇਖ ਲਓ ਤਾਂ।
ਆਹੋ, ਨਹੀਂ ਥੋੜਾ ਫਰਕ ਆ। ਉਹ ਇੰਨਾ ਨਹੀਂ ਪਤਾ ਲੱਗਦਾ ਹੈਰੀ।
ਆਹ ਦੇ, ਆਹ ਗੋਲ ਜੀ ਆ,
ਉਹ ਜਦੋਂ ਟੁੱਟ ਗਈ ਇਹ, ਉਹਨੂੰ ਕੀ ਪਤਾ ਲੱਗਣਾ ਵਾ ਮੇਰੇ ਆ।
ਇਹਦੇ ਨਾਲ ਦੀ ਹੈ ਹੀ ਨਹੀਂ।
ਠੀਕਰ ਚਾਹੀਦਾ ਬਸ ਆਹ ਹੀ ਮਾੜਾ ਜਿਹਾ ਵੀ ਇਹ ਲੈ ਵੀ ਸਿਲੰਡਰ ਤੋੜਤਾ ਹੈਰੀ ਨੇ।
ਆਹ ਖਾਲੀ ਆ।
ਦੁਕਾਲੀ ਦੇਣੀ, ਹੋਰ ਤੈਨੂੰ ਦੁਕਾਨਦਾਰ ਨੇ ਭਰ ਕੇ ਦੇਣੀ ਆ।
ਇੱਕ ਦੋ ਰੁਪਈਏ ਦੇ ਵਿੱਚ ਪਾਏ ਹੋਣੇ ਚਾਹੀਦੇ ਹੀ ਆ।
ਲੈ ਪਾਪਾ ਦੇ ਕਹਿੰਦਾ ਇੱਕ ਦੋ ਰੁਪਈਏ ਵਿੱਚ ਪਾਏ ਹੋਣੇ ਆ। ਪਾਪਾ ਦੇਖੀ ਕੀ ਕਰਦਾ, ਲੈ ਦੇਖ ਲੈ।
ਪਾਪੇ ਦਾ ਨਾਂ ਲਾ ਦੇਣਾ ਆਪਾਂ, ਪਾਪੇ ਦਾ ਆਈਡੀਆ।
ਹਾਂ, ਪਾਪੇ ਨੇ ਖੁੰਡਾ ਮਾਰ ਕੇ ਤੋੜਤੀ, ਉੱਤੋਂ ਖਿੱਚੀ ਤਾਂ ਉਹ।
ਰੱਖ ਦੇ ਰਾਜਾ ਜਿਹੜੀ।
ਹੈਰੀ, ਪਾਪੇ ਨੇ ਖੁੰਡੇ ਨਾਲ ਖਿੱਚ ਲਈ। ਇਹ ਲੱਗਾ ਤੋੜਨ,
ਤੇ ਨਾ ਟੁੱਟ ਜਾਵੇ,
ਟੇਲ ਕਿੱਦਾਂ ਟੁੱਟ ਜੂ।
ਦੇ ਲਾ।
ਪਾਪਾ ਦੇਖ ਲੈ, ਅੱਜ ਇਹਨੇ ਛਿੱਤਰ ਖਾਣੇ ਫੇ।
ਇਹ ਮੱਸਿਆ ਬਣਾਉਣੀ ਆ ਨਾ ਜਰਾ।
ਇਦਾਂ ਨਹੀਂ ਟੁੱਟਣੀ, ਪੱਕੀ ਆ ਇਹ।
ਨਹੀਂ ਤੋੜ ਤੇ ਸਹੀ ਤੂੰ।
ਹੇਠਾਂ ਕੋਈ ਰੱਖ ਲਓ।
ਆ ਲੈ, ਟੁੱਟ ਗਈ ਆ, ਟੁੱਟ ਗਈ ਆ।
ਉਹ ਪਈ ਆ।
ਤੋੜ ਦੇ, ਤੋੜ ਦੇ ਹੁਣ ਚੰਗੀ ਤਰ੍ਹਾਂ ਠੀਕ ਕਰ ਲੈਣਾ ਪੈਣਾ।
ਬੇਲਾ, ਉਹ ਠੀਕਰੀ ਚੱਕ ਲੈ ਗਈ।
ਇਹ ਆ ਇਹ ਇਹ ਆ ਲੈ ਗਈ ਚੱਕ ਕੇ ਠੀਕਰੀ। ਮਾਂ ਇੱਧਰ ਆ, ਇਹ ਸਾਰੇ ਲਿਫਾਫੇ ਚ ਪਾਉਣੇ ਆ।
ਖਾਲੀ ਨਿਕਲੀ, ਖਾਲੀ।
ਤੇ ਖਾਲੀ ਨਹੀਂ ਨਹੀਂ, ਪਾਪਾ ਨੇ ਨਹੀਂ ਹਿੱਲਣ, ਛੇਤੀ ਕਰ ਜਰਾ ਕੁ।
ਪਾਪਾ ਨਾ ਦੇ ਲਿਓ ਆ ਜਾਵੇ।
ਬੀਬੀ ਵੀ ਹੈ ਨਹੀਂ, ਦੇਖੀ ਬੀਬੀ ਨੇ ਵੀ, ਬੀਬੀ ਵੀ ਆਉਣ ਵਾਲੀ ਆ ਮੱਸਿਆ ਦੇਖਣ। ਹੈਰੀ ਪਾਪਾ ਤੇਰਾ ਆਉਣ ਹੀ ਵਾਲਾ ਆ।
ਬਹੁਤ ਆ,
ਹੋਰ
ਉਹ ਕੁਛ ਨਹੀਂ ਹੁੰਦਾ। ਲਿਫਾਫਾ ਦੋ ਹੁਣ ਮੈਨੂੰ।
ਮੈਂ ਦੋ ਮਿੰਟ ਲਿਫਾਫਾ ਲਿਆਵਾਂ।
ਆਹ ਰੱਖ, ਆਹ ਰੱਖਣਾ ਆਪਾਂ ਬਾਹਰ।
ਕੀ ਕਹਿਣਾ? ਆਹੋ, ਇਹ ਨਹੀਂ ਪਤਾ ਲੱਗਣਾ ਨਾ, ਗੋਲ ਜਿਹਾ ਸਿਲੰਡਰ ਜਿਹਾ ਦਾ ਪਤਾ ਲੱਗੂਗਾ ਵੀ ਟੁੱਟ ਗਿਆ, ਉੱਤੋਂ ਕੀ ਪਤਾ ਲੱਗਣਾ। ਚੱਲ ਠੀਕ ਹੈ ਹੈਰੀ, ਮੈਂ ਲਿਫਾਫਾ ਲੈ ਕੇ ਆਉਣੀ ਆ।
ਲਿਫਾਫਾ ਲੈ ਕੇ ਆਓ ਜਲਦੀ, ਭੱਜ। ਚਲੋ ਲਿਫਾਫਾ ਦੇ ਦਿਓ।
ਹਾਂ, ਲੈ ਲਿਫਾਫੇ ਚ ਪਾ ਦੇ, ਨਾਲ ਦੇਸਾਂ ਦਿਖਣਗੇ।
ਬਾਹਰ ਕਿਹਦਾ ਰੱਖਣਾ ਹੁਣ? ਬਾਹਰ ਲੈ ਆਹ ਵਾਲਾ ਰੱਖਦੇ ਆ, ਆਹ ਵਾਲਾ।
ਨਹੀਂ ਨਹੀਂ, ਉਹ ਆ ਨਹੀਂ, ਤੂੰ ਇਹਦੇ ਵਿੱਚ ਪਾ, ਇਹ ਚ ਉਦਾਂ ਹੀ ਦਿਸ ਪੈਣੇ ਆ। ਇੱਥੇ ਉਹਦੇ ਲਾਗੇ ਜੇ ਰੱਖ ਦੇਣੇ। ਮੈਂ ਨਾ ਹੈਰੀ ਹੱਥ ਚੱਕ ਦੇ, ਉਦਾਂ ਹੀ ਕਹੂੰਗੀ ਜਦੋਂ ਆਣ ਕੇ ਬੈਠੂਗਾ ਨਾ ਇੱਥੇ।
ਖਲਾਰਾ ਵਾਧੂ ਦਾ ਪਾ ਦੇ। ਝਾੜੂ ਵੀ ਲੈ ਆ ਮੰਮੀ, ਝਾੜੂ ਵੀ ਜਲਦੀ ਜਲਦੀ ਦੇ ਦੇ।
ਉਹ ਇਦਾਂ ਹੀ ਚੱਕ ਲਾ ਝਾੜੂ ਨਾ ਇੱਥੇ। ਠੀਕ ਹੈ ਮਾਣੋ, ਪਰਾਂ ਹਟ ਤੂੰ। ਤੂੰ ਕੀ ਕਰਦੀ? ਇੱਧਰ ਹੋ, ਇੱਧਰ ਹੋ ਜਾ।
ਇਹ ਕੀ ਕਰਦੀ ਇਹ? ਸਾਰਾ ਕੁਛ ਹੀ ਵਿੱਚ ਰੱਖ ਦੇ, ਨਹੀਂ ਤੇ ਸਿਲੰਡਰ ਦਾ ਮੂੰਹ ਜਿਹਾ ਕੱਢ ਕੇ ਮੈਂ ਕਹਿੰਦੀ ਉੱਥੇ ਟਕਾ।
ਨਹੀਂ, ਇਦਾਂ ਨਹੀਂ ਕਰਦੀ ਗੱਲ। ਮੈਂ ਕੀ ਪਾਪਾ ਨੂੰ ਕਹੂੰਗਾ ਵੀ ਮੈਂ ਪੈਸੇ ਕਿੱਥੇ ਖਰਚ ਲਏ?
ਮੱਸਿਆ ਤੇ
ਮੱਸਿਆ ਦੇ ਦੋ ਤਿੰਨ ਹਜ਼ਾਰ ਕਿੱਥੋਂ ਖਰਚ ਲਿਆ ਮੈਂ?
ਤੂੰ ਕਿ ਪਾਪਾ ਮੈਂ ਇਹ ਆਹੋ, ਤੂੰ ਕਿ ਮੈਂ ਮੋਟਰਸਾਈਕਲ ਤੇ ਲਾਤੇ ਥੋੜੇ ਜਿਹੇ, ਉਹਦਾ ਤੇਲ ਸੀ, ਫਲਾਨਾ ਸੀ, ਏਦਾਂ ਹੀ ਤੇਲ ਪਵਾ ਲਿਆ, ਟੈਂਕੀ ਫੁੱਲ ਕਰਾ ਲਈ ਮੈਂ, ਫੁੱਲ ਕਰਾ ਲਈ ਮੈਂ।
ਆ ਮੋਟਰਸਾਈਕਲ ਤੇ ਲਾ ਤਾ। ਆਹੋ, ਟੈਂਕੀ ਫੁੱਲ ਕਰਾ ਲਈ, ਹਜ਼ਾਰ ਦੀ ਟੈਂਕੀ ਫੁੱਲ ਕਰਾ ਲਈ, ਬਾਕੀ ਖਰਚ ਲੈ।
ਆ ਥੋੜਾ ਜਿਹਾ ਗਾਂਹ ਨੂੰ ਕਰ ਦੋ, ਬਾਅਦ ਚ ਕਰਾਂਗੇ ਹੁਣ, ਪਤਾ ਵੀ ਲੱਗੇ ਇੱਥੇ ਤੋੜੀ ਆ।
ਪਾਪਾ ਨੂੰ ਫੋਨ ਕਰਕੇ ਪੁੱਛਿਓ ਤਾਂ ਕਿੱਥੇ ਖਾਂਦੇ।
ਅੱਛਾ ਜੀ, ਇੱਕ ਮਿੰਟ, ਇਹ ਰੱਖਣਾ
ਪਾਪੇ ਨੂੰ ਕੋਈ ਦੱਸ ਨਾ ਦੇਈ ਕੋਈ ਗੱਲ, ਬਾਅਦ ਚ ਦੇਖੀ ਜਾਂਦਾ ਮੇਰੇ
ਉਹ ਮੈਂ ਤਾਂ ਨਹੀਂ ਦੱਸਦਾ, ਤੂੰ ਆਪੇ ਹੀ ਲੋਕ ਕਰੀ ਜਾਂਦਾ ਜਿਹੜਾ ਕਰਦਾ ਹੁਣ।
ਆਪ ਹੀ ਚਿੱਤਰਾਂ ਵਾਲੇ ਪਾਪਾ ਬਣਾਉਂਦਾ ਪਲੈਨਿੰਗ ਇਹ। ਸਾਨੂੰ ਨਾ ਬਲੌਗ ਕਮੈਂਟ ਚ ਆਉਂਦਾ ਵੀ ਬਲੌਗ ਬਣਾਓ, ਫੇ ਹੁਣ ਬਲੌਗ ਉਹ ਬਣਾਵੋ ਪ੍ਰੈਂਕ।
ਤੁਹਾਡਾ ਫੋਨ ਕਿੱਥੇ ਆ ਮੰਮੀ?
ਮੇਰਾ ਫੋਨ ਮੇਰਾ ਫੋਨ ਹੈਗਾ ਉਹਦੇ ਪਿਆ ਬਾਹਰ।
ਪਾਪਾ ਨੂੰ ਫੋਨ ਲਾ ਕੇ ਪੁੱਛਦਾ ਵੀ ਕਿੱਥੇ ਆ।
ਚੱਲ ਆ ਤਾਂ ਫੇ ਫੋਨ।
ਉਹ ਪਾਪੇ ਵਾਲੇ ਤੋਂ ਲਾਉਣਾ। ਪਾਪਾ, ਤੁਹਾਡਾ ਫੋਨ ਕਿੱਥੇ ਆ? ਤੁਹਾਡਾ ਫੋਨ
ਉੱਥੇ ਮੈਨੂੰ ਤਾਂ ਪਤਾ ਨਹੀਂ, ਦੇਖ ਲਓ ਕਦੇ ਮੈਂ ਤਾਂ
ਹੈਰੀ, ਕਰ ਪਾਪਾ ਨੂੰ ਫੋਨ, ਜਲਦੀ ਕਰ ਜਰਾ ਕੁ। ਆਉਣ ਹੀ ਵਾਲੇ ਆ ਮੈਨੂੰ ਲੱਗਦਾ ਜਿੱਥੋਂ ਤੱਕ ਉਹਦੇ ਟਾਈਮ ਕਾ।
ਬਲੌਗ ਚੱਲਦਾ ਰੱਖੀਓ ਤੁਸੀਂ, ਕੱਟ ਨਾ ਦਈਓ।
ਨਹੀਂ ਨਹੀਂ, ਮੈਂ ਕੱਟਣਾ ਨਹੀਂਗਾ, ਜੇ ਕੱਟਤਾ ਤਾਂ ਉਹ ਫਿਰ।
ਇੱਧਰ ਆ ਜਾਓ, ਇੱਧਰ ਆ ਜਾਓ। ਹੈਲੋ, ਮੈਂ ਕਿਹਾ ਪਾਪਾ ਤੁਸੀਂ ਕਦੋਂ ਆਉਣਾ ਘਰੇ ਰੋਟੀ ਖਾਣ?
ਮੈਂ ਬਸ ਆਉਣ ਲੱਗਾ, ਤੁਰਿਆ ਹੀ ਹੋਣਾ ਆ। ਉਹ ਫਿਰ ਮੈਂ ਕਿਹਾ ਸੀ ਉਹ ਵੀ ਮੱਸਿਆ, ਚੱਲ ਦੇਖਿਆ ਹੋਊਗਾ ਮੁੰਡਾ। ਮੈਂ ਕਿਹਾ ਚੱਲ ਮੈਂ ਰੋਟੀ ਖਾ ਜਾਂਦਾ। ਤੂੰ ਕਿੱਥੇ ਆ?
ਮੈਂ ਘਰੇ ਆ, ਆ ਜਾਓ ਫੇ।
ਬਸ ਆਉਣਾ।
ਆਹੋ, ਰੋਟੀ ਬਣੀ ਆ।
ਆ ਗਿਆ ਫਿਰ।
ਇਹ ਛੇਤੀ ਉਹ ਲਕੋ ਦੇ, ਉਹ ਲਕੋ ਦੇ ਕਮਲਿਆ, ਉਹ ਲਕੋ ਦੇ।
ਪਾਪਾ ਫੋਨ
ਉਹ ਇਹ ਨਾ ਸੱਚੀ ਨਾ ਤੋੜਦੀ ਇਹ ਵੀ। ਚੱਜ ਨਾ ਚੱਜ ਨਾ ਆਹ ਰੱਖ ਦੇ ਇੱਥੇ, ਆ ਟੋਟੇ ਉਹ ਉੱਥੇ ਰੱਖੀ ਉੱਥੇ।
ਕਿੱਥੇ ਰੱਖਣੇ?
ਇਹ ਆ ਗਿਆ, ਇਹ ਆ ਗਿਆ, ਆ ਗਿਆ।
ਨਹੀਂ ਆਉਂਦਾ, ਨਹੀਂ ਆਉਂਦਾ।
ਉਹ ਲੱਭੇ
ਕਿੰਨੀ ਜਲਦੀ ਹਜੇ ਕਿੱਥੇ ਗਲੀ ਮੋਹਰੇ ਸੀਗਾ।
ਏਦਾਂ ਨੀ, ਏਦਾਂ ਨੀ, ਉਹ ਏਦਾਂ ਨੀ ਸਵਾਈਆਂ, ਲਿਫਾਫੇ 'ਚ ਹੀ, ਲਿਫਾਫੇ 'ਚ ਪਾ ਕੇ ਹੀ ਇੱਥੇ ਲਿਫਾਫਾ ਹੀ ਰੱਖ।
ਕਿੱਥੇ ਰੱਖਣਾ?
ਉਹ ਲਬਾਵਾ ਹੀ ਆ ਗਏ।
ਛੇਤੀ ਕਰ, ਲਿਫਾਫੇ 'ਚ ਪਾ ਕੇ ਲਿਫਾਫਾ ਰੱਖ।
ਉਹਨੂੰ ਕਹਿ ਰਿਹਾ ਉਹ ਤੇ
ਆਹ ਰੱਖ ਦੂੰ ਏਦਾਂ ਮੈਂ ਇੱਥੇ ਕਿਹੜਾ
ਉਹ ਹੈ ਸ਼ਦਾਈ ਮੁੰਡਾ, ਇਹਨੂੰ ਵਿੱਚ ਸਾਰਾ ਉਹ ਆ- ਆਉਣ ਨੂੰ ਕਿੰਨਾ ਟਾਈਮ ਲੱਗ ਜਾਣਾ ਇੱਥੇ, ਕਿਤੇ ਆ ਜਾਣਾ
ਇਹਦੀ ਗਲੀ ਮੋਹਰੇ ਹਜੇ ਨਹੀਂ ਆਉਣਾ।
ਉਹ ਕਰਦੇ ਕੀ ਕਹਿੰਦੇ?
ਏਦਾਂ। ਹਾਂ, ਇੱਥੇ ਰੱਖ, ਜਦੋਂ ਉਹਦੇ ਨਾ ਉਹਨੂੰ ਆਦਤ ਆ ਇੱਥੇ ਏਦਾਂ ਲੰਮੇ ਜਿਹੇ ਪੈਣ ਦੀ ਇੱਧਰ ਨੂੰ।
ਪਾਪੇ ਚੁੱਪ ਹੋ ਜਾ। ਬਹਿਣਾ ਇੱਥੇ ਹੀ ਆ, ਉੱਥੇ ਤੁਸੀਂ ਬਹਿ ਜਾਓ, ਮੈਂ ਇੱਧਰ ਬਹਿ ਜਾਣਾ।
ਹਾਂ, ਬਸ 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 ਬਸ। ਇਹ ਤੂੰ ਕੀ ਕਰਦੀ ਹੈ? ਥੱਲੇ ਉੱਤਰ ਚੱਲ।
ਤੁਸੀਂ ਮੈਨੂੰ ਪੁੱਛਿਆ ਰੋਟੀ ਨਹੀਂ ਖਾਣੀ, ਮੈਂ ਕਹਿਣਾ ਮੇਰਾ ਢਿੱਡ ਭਰਿਆ ਵਾ।
ਅੱਛਾ,
ਉੱਡ ਜਾ ਦੋ ਮਿੰਟ ਆ ਗਈ।
ਹੈਰੀ ਦੇ ਹੈਰੀ ਦਾ ਚਿੱਤਰਾਂ ਦਾ ਪ੍ਰੋਗਰਾਮ ਪੂਰਾ ਬਣਿਆ ਅੱਜ। ਦੇਖ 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 ਭੁੰਡੀ ਜਈ। ਇਹ ਮਾਨੋ ਆ,
ਕੀ ਕਰਦਾ?
ਇਹ ਮਾਨੋ ਆ ਸ਼ਾਦੀ। ਮਾਨੋ, ਪਿੰਦਾ ਕਿੱਥੇ ਆਇਆ ਹੀ ਨਹੀਂ ਹੱਲੇ।
ਕਿੱਥੇ ਚਲ ਗਿਆ? ਕਾਨੋਂ ਆਉਂਦਾ।
ਮਾਨੋ, ਪਿੰਦਾ ਨਹੀਂ ਆਇਆ।
ਆ ਗਿਆ।
ਹੂੰ, ਆ ਗਿਆ। ਉਹ ਲੈ, ਉਹ ਆ ਗਿਆ ਪਾਪਾ, ਹੈਰੀ ਦਾ ਪਾਪਾ।
ਦਵਾਈ ਚੱਲੀ ਕੱਟੀ ਹੈ। ਠੀਕ ਹੈ, ਰੋਟੀ ਖਾਣੀ, ਠੀਕ ਹੈ, ਰੋਟੀ ਖਾਣੀ।
ਕੱਟਾਂ ਨੂੰ ਰੋ- ਅੱਛਾ,
ਮੈਂ ਕਹਿਣਾ ਮੇਰਾ ਢਿੱਡ ਭਰਿਆ ਵਾ ਬਸ।
ਆਇਆ ਆਇਆ ਆਇਆ।
ਕੱਟਾਂ ਨੂੰ ਆ ਗਏ।
ਹੂੰ, ਖਾ ਲਈ ਰੋਟੀ?
ਹਾਂ, ਅਸੀਂ ਖਾਲੇ, ਤੂੰ ਲਿਖ ਤੈਨੂੰ।
ਕਾਹਦੀ ਦਾਲ ਬਣੀ ਅੱਜ?
ਦਾਲ ਬਣੀ ਛੋਲਿਆਂ ਦੀ।
ਮੰਮੀ
ਉਹ ਮੱਸਿਆ ਤੇ ਗਈ ਆ।
ਮੰਮੀ ਮੱਸਿਆ ਦੇਖਣ ਗਈ ਆ।
ਹੈਰੀ ਨਹੀਂ ਗਿਆ?
ਮੈਂ
ਹੈਰੀ ਨਹੀਂ ਗਿਆ।
ਹੈਰੀ ਜਾ
ਗਰਮੀ
ਜਾਇਆ ਮੈਂ
ਆਇਆ,
ਬਹੁਤ ਆ, ਬਾਹਰ ਜਾਣਾ ਕਿਹਨੇ ਆ?
ਜਾਇਆ ਮੈਂ ਬਰਗਰ ਬੁਰਗਰ ਖਾਇਆ ਆ।
ਜਾ ਆਇਆ।
ਉਹ ਜਾਇਆ ਗੇੜਾ ਕੱਢਿਆ ਆ,
ਰੋਟੀ ਨਹੀਂ ਖਾਣੀ ਤੂੰ ਹੈਰੀ?
ਹੂੰ,
ਮੈਂ ਉੱਥੇ ਬਰਗਰ ਬੁਰਗਰ ਖਾਇਆ ਜਾ ਕੇ।
ਗੇੜਾ ਇੱਕ ਕੱਢਿਆ ਆ।
ਉਹ ਖਾ ਪੀ ਆਇਆ, ਕਹਿੰਦਾ ਮੈਂ ਬਾਹਰੋਂ ਬਰਗਰ ਬੁਰਗਰ।
ਨਹੀਂ, ਇਹਨੇ ਤਾਂ ਬਾਹਰਲੀਆਂ ਚੀਜ਼ਾਂ ਸਵੇਰ ਸਵਾ ਹੀ ਖਾਣਾ ਹੁੰਦਾ।
ਰੋਟੀ ਤਾਂ ਖਾਂਦਾ ਹੀ ਨਹੀਂ ਘਰੋਂ ਵੀ, ਘਰ ਦੀ ਰੋਟੀ ਨਹੀਂ
ਉਹੋ ਹੀ ਤਾਂ ਗੱਲ
ਮੈਂ ਪਾਪਾ ਦੇ ਲੋ, ਪਾਪਾ ਰੋਟੀ ਨਹੀਂ ਖਾਂਦਾ ਆਉਂਦਾ।
ਖਾਂਦਾ।
ਕੀ ਹੋਇਆ?
ਤਾਂ ਨਹੀਂ ਹਾਲ।
ਉਹ ਨਹੀਂ, ਮੈਂ ਵੀ ਉੱਥੇ ਦੁਪਹਿਰੇ ਮੈਂ ਕਿਹਾ ਉਹ ਵੀ ਵਿਚਾਰਾ ਜਿਹੜਾ ਮੁੰਡਾ ਰੱਖਿਆ ਉਹ ਵੀ ਮੱਸਿਆ ਦੇਖ ਕੇ ਆਊਗਾ।
ਆਹੋ, ਉਹਨੂੰ ਵੀ ਥੋੜੀ ਛੁੱਟੀ ਦੇ ਦੇਣੀ।
ਗਰਮੀ ਬਹੁਤ ਵਾ ਤੇ ਉੱਥੇ ਕਿੱਥੇ ਬੈਠਾ ਰਵੇ ਬੰਦਾ।
ਸੱਚੀ ਗਰਮੀ ਬਹੁਤ ਆ।
ਬੰਦ ਕਰ ਦਿਓ ਬੜਾ।
ਆ ਕੀ ਹੈ?
ਖੋਲ ਕੇ ਦੇਖ ਲਾ।
ਓਏ ਉਹ ਦੂਜੀ ਨੀ ਪਾਪਾ ਗੋਲਕ ਤੁਸੀਂ ਲਿਆਂਦੀ, ਉਹ ਮੇਰੇ ਮੋਟਰਸਾਈਕਲ 'ਚ ਤੇਲ ਤੂਲ ਪਾਉਣ ਵਾਲਾ ਹੀ, ਪੈਸੇ ਨਹੀਂ। ਮੈਂ ਕਿਹਾ ਚੱਲ ਤੋੜ ਲੈਨੇ ਆ ਹੋਰ।
ਉਹ ਭੈਣ ਦਾ ਯਾਰ,
ਉਹ ਲੈ ਆ ਆ ਗਈ ਫੇ, ਆ ਗਈ।
ਉਹ
ਉਹ ਪ੍ਰੈਂਕ ਕਰਦਾ ਭਰਾਵਾ,
ਕਿਹੜਾ ਫਰੈਂਕ
ਮੈਂ ਨਹੀਂ ਬਲੌਗ ਬਣਾਇਆ ਕਰਨਾ। ਏਦਾਂ ਥੋੜੀ ਮਾਰੀ ਜਾਂਦਾ ਜੇ ਹੁਣ ਕਰ ਹੀ ਲਿਆ ਐਵੇਂ
ਆ?
ਇੱਧਰ ਆ, ਇੱਧਰ ਆ, ਇੱਧਰ ਆ।
ਬਿਨਾਂ ਗੱਲੋਂ ਹੀ ਮਾਰੀ ਜਾਣਾ। ਹੁਣ ਜੇ ਤੋੜ ਹੀ ਲਈ, ਮੈਂ ਨਹੀਂ ਬਣਾਉਣੇ ਬਲੌਗ ਬਲੂਗ।
ਤੂੰ ਕਾਹਤੋਂ ਤੋੜੀ?
ਆ ਮੰਮੀ ਆ ਸਾਰਾ ਬਲੇਮ ਖਰੀਦਾ ਗੱਲ ਆ।
ਹਾਏ, ਮੈਂ ਮੈਂ ਨਹੀਂ ਕੁਛ ਵੀ ਕਿਹਾ। ਉਹ ਤੂੰ ਮੁੰਡਿਆ ਮੇਰੇ ਛਿੱਤਰ ਪਵਾਉਣਾ ਵਾ।
ਐਵੇਂ ਮੰਮੀ ਨੂੰ ਤੁਸੀਂ ਕੋ ਕਹਿੰਦੇ ਨਹੀਂ, ਸਾਰਾ ਕੁਝ ਮੰਮੀ ਨੇ ਕਿਹਾ।
ਆ ਮੈਂ ਨਹੀਂ ਕਿਹਾ,
ਮੈਂ ਫਰੈਂਕ ਫਰੂੰਕ ਦਾ ਢੂਆ ਨਹੀਂ ਮਾਰਨਾ ਸਾਲਾ ਫਰੈਂਕਾਂ ਦਾ। ਤੂੰ ਪਹਿਲਾਂ ਆਪ
ਹੁਣ ਗੋਲਕ
ਮੈਂ ਨਹੀਂ ਕੀਤਾ।
ਲਿਆਂਦੀ ਉਹ ਇਹਨੇ, ਭਾਵੇਂ ਉਹ ਚ ਦਸ ਰੁਪਏ ਹੁਣ, ਭਾਵੇਂ
ਮੰਮੀ ਨੇ ਕਿਹਾ ਤੇਲ ਤੂਲ ਪਾ ਲਾ, ਮੈਨੂੰ ਨਹੀਂ ਪਤਾ
ਹਾਂ
ਹਜ਼ਾਰ ਹੁਣ, ਤੂੰ
ਭਰਾ।
ਹਾਏ
ਕਾਹਤੋਂ ਤੋੜੀ?
ਹਾਂ, ਤੋੜਦੀ ਹੁਣ, ਮੈਨੂੰ ਨਹੀਂ ਪਤਾ।
ਨਹੀਂ, ਮੁੰਡਾ ਕਿੱਡਾ ਸ਼ੈਤਾਨ ਹੈਰੀ।
ਉਹ ਇਦਾਂ ਖਰੇ ਇਹਦਾ ਦਿਮਾਗ ਹੀ ਖਰਾਬ
ਇਹ ਹਾਂ,
ਆ
ਹੋਇਆ ਆ।
ਉਹ ਹੈਰੀ, ਉਹ ਮੈਂ ਕਦੋਂ
ਮੇਰਾ ਮੰਮੀ ਨੇ ਕਿਹਾ ਮੈਨੂੰ, ਮੈਂ ਥੋੜੀ ਤੋੜੀ ਆ।
ਨਹੀਂ, ਹੁਣ ਉਹ ਟੁੱਟੀ ਦੇ ਵਿੱਚ ਤੂੰ ਪੈਸੇ ਬਾਹਰ ਦੂੰਗਾ?
ਕਿਹਾ ਮੁੰਡਿਆ ਤੂੰ ਤੂੰ ਮੇਰੇ ਸਿਰ ਇਲਜ਼ਾਮ ਲਾਉਣਾ ਵਾ?
ਟੁੱਟੀ ਚ ਥੋੜੀ ਬਣਨੇ, ਹੁਣ ਤੇਲ ਪਾ ਲਿਆ ਮੈਂ, ਬਾਕੀ ਕ- ਅਸੀਂ ਉੱਥੇ ਬਰਗਰ ਬੁਰਗਰ ਖਾ ਲਏ।
ਮੈਂ ਨਹੀਂ ਕਰਦਾ, ਮੈਂ ਤਾਂ ਰੋਟੀ ਖਾ ਕੇ ਹਟੀ ਆ। ਮੇਰੇ ਸਿਰ ਐਵੇਂ ਇਲਜ਼ਾਮ ਲਾਈ ਜਾਂਦੇ ਆ।
ਗੂੰ ਖਾ ਲਓ ਤੁਸੀਂ ਗੂੰ।
ਹੋ
ਉਹ ਮੈਂ ਚੱਲ ਗਿਆ ਸੀ ਵੀ ਕਿਤੇ ਬੰਦਾ ਪਾ ਹੀ ਦਿੰਦਾ ਕੋਈ ਵੱਧ ਘੱਟ ਪੈਸੇ, ਇਹ ਤੂੰ ਹੀ ਨਾ ਕੋਈ ਕੰਜਰਖਾਨਾ ਤੂੰ ਕੋਈ ਸਿਰੇ ਚੜ੍ਹਨ ਦੇ।
ਦੋ ਹਜ਼ਾਰ ਰੁਪਈਆ ਸੀ ਉਹ ਚ, ਉੱਨੀ ਸੌ ਪੰਜਾਹ ਰੁਪਈਏ।
ਭਾਵੇਂ ਪੰਜਾਹ ਰੁਪਈਏ ਹੁਣ ਯਾਰ, ਦੋ ਹਜ਼ਾਰ ਤੇਰੇ ਲਈ ਦੋ ਹਜ਼ਾਰ ਕੁਛ ਨਹੀਂ, ਸਾਡਾ ਕਈ ਵੇਲੇ ਟਾਈਮ ਸਰ ਜਾਂਦਾ।
ਆਹੋ ਹਾਂ
ਹੌਲੀ ਹੌਲੀ ਪਾਵਾਂਗੇ ਤਾਂ ਕੁਛ ਹੋਊਗਾ।
ਉੱਥੇ ਬਹਿ ਜਾ ਜਾ ਕੇ।
ਉਹ ਹੈਰੀ ਤੈਂ ਕਮਾਏ ਸੀਗੇ ਦੋ ਹਜ਼ਾਰ ਰੁਪਈਆ।
ਤਾਂ ਮੈਂ ਦੇਖਣਾ ਹੀ ਦੋ ਹਜ਼ਾਰ ਰੁਪਈਆ ਤੇ ਪਾਪਾ ਏਦਾਂ ਮੂੰਹ ਵੱਟ ਲੈਂਦਾ। ਆਹ ਹੋਈ ਦੂਜੀ ਤੋੜੀ ਆ ਪੁਰਾਣੀ, ਫੜ ਲੈ ਇਹਨੂੰ, ਰੱਖ ਲੈ ਸ਼ੋਕੇ ਦੇ ਵਿੱਚ। ਮੈਂ ਨਹੀਂ ਕਿਸੇ ਨੂੰ ਹਾਂ ਪ੍ਰੈਂਕ ਕੀਤਾ ਹੈਗਾ। ਦੋ ਹਜ਼ਾਰ ਰੁਪਈਏ ਦੇ ਪਾਪਾ ਏਦਾਂ ਕਰਨ ਲੱਗ ਪਿਆ। ਹੁਣ ਤੇਲ ਨਹੀਂ ਪਾਉਣਾ ਮੋਟਰਸਾਈਕਲ 'ਚ? ਤਿੰਨ ਚਾਰ ਮਾਰਤੀਆਂ ਮੇਰੇ।
ਨਹੀਂ ਤੈਨੂੰ ਮੈਂ ਤੈਂ ਤੂੰ ਯਾਰ ਇਹ ਖਾਂਦਾ ਹੀ ਛਿੱਤਰ ਹੁੰਦਾ ਜਾਂ ਤੂੰ ਉਦਾਂ ਤੈਨੂੰ ਪੈਸੇ ਮੰਗੇ ਮਿਲਦੇ ਆ, ਮੈਨੂੰ ਕੀ ਪਤਾ।
ਆਹ ਦੇ ਵਿੱਚ ਹੈਗੇ ਆ ਪੈਸੇ, ਕੱਢੇ ਨਹੀਂ ਮੈਂ।
ਮੈਂ ਕਿਹਾ ਖਰੇ ਉਹ ਤੋੜਤੀ ਆ।
ਉਹ ਕਿਹੜੀ ਆ ਪੁੱਛ ਇਹਨੂੰ।
ਉਹ ਨਵੀਂ ਲਿਆਂਦੀ ਮੱਸਿਆ ਤੋਂ ਅੱਜ ਅਸੀਂ ਡੇਢ ਸੌ ਦੀ।
ਛਿੱਤਰ ਖਾਣ ਲਈ, ਛਿੱਤਰ ਖਾਣ ਲਈ।
ਅਸੀਂ ਤੇ ਪ੍ਰੈਂਕ ਕਰਨਾ ਸੀ, ਛਿੱਤਰ ਥੋੜੀ ਖਾਣੇ ਸੀ।
ਹਾਂ
ਉਹ ਤਾਂ ਮੱਛਿਆ ਬਣਾਉਣੀ ਸੀ,
ਹੁਣ ਤੁਸੀਂ ਛਿੱਤਰ ਮਾਰਨ ਲੱਗ ਪੈਂਦੇ ਆ,
ਉਹ ਮੱਸਿਆ ਮਨਾ ਲਈ ਹੈਰੀ ਨੇ।
ਮੱਛਿਆ ਨਹੀਂ ਆਉਂਦੀ।
ਤੁਸੀਂ ਛਿੱਤਰ
ਹਾਂ,
ਫਰੈਂਕ ਕਰਨਾ ਸੀ ਮੇਰੇ ਨਾਲ ਨਾ ਇਦਾਂ ਦੇ ਫਰੈਂਕ ਕਰਿਆ ਕਰ।
ਮਾਰਨ ਲੱਗ ਪੈਂਦੇ ਆ।
ਮੈਨੂੰ ਤਾਂ ਉਦੋਂ ਹੀ ਗੁੱਸਾ ਚੜ ਗਿਆ ਸੀ ਤੇ ਭਾਵੇਂ ਪੰਜੀ ਨਾ ਹੋਵੇ ਪਾਪਾ, ਕਈ ਵੇਲੇ ਨਹੀਂ ਪੈਸਾ ਕੋਲ ਹੁੰਦਾ, ਬੰਦਾ ਆਪਣਾ ਟਾਈਮ ਸਾਰ ਲੈਂਦਾ।
ਉਹ ਤਾਂ ਹੁੰਦਾ ਜਦੋਂ ਔਖਾ ਵੇਲਾ ਫੇਰ ਉਦੋਂ ਵਰਤਣੀ ਪੈਂਦੀ ਆ ਇਹ।
ਆਹੋ ਨਹੀਂ ਹੁਣ ਉਹ ਉਹ ਉਹ
ਆਹ ਦੇ ਪਾਪਾ ਹੁਣ ਕਿੱਦਾਂ ਉਦੋਂ ਨਾਲ ਹੀ ਪਾਪੇ ਤੋਂ ਵੀ
ਮੈਂ ਤੈਨੂੰ ਕਈ ਵਾਰੀ
ਨਹੀਂ
ਆ ਆ ਪਾਪਾ ਵੀ ਨਾਲ ਹੀ ਅੱਗੇ।
ਬਚਾਉਂਦਾ ਤੇ ਤੂੰ ਹੁਣ ਸੂਟ ਆਉਂਦਾ ਹੀ ਨਹੀਂਗਾ।
ਨਹੀਂ ਹੁਣ
ਪਾਪਾ ਮੈਂ ਇੱਕ ਬਾਪ ਪਤਾ ਕੀ ਕਹਿੰਦਾ? ਕਹਿੰਦਾ ਮੰਮੀ ਨੇ ਕਿਹਾ।
ਨਹੀਂ ਹੁਣ ਉਹ ਵੀ ਨਵੀਂ ਲਿਆਂਦੀ ਹੂੰ, ਪੈਸੇ ਨੂੰ ਪੈਸਾ ਨਹੀਂ ਸਮਝਦੇ, ਉਹ ਵੀ ਸੌ ਡੇਢ ਸੌ ਦੀ ਲਿਆਂਦੀ ਹੂੰ, ਉਦਾਂ ਹੀ ਤੋੜ ਦਿੱਤੀ ਫਰੈਂਕ।
ਹੁਣ ਇਹਨੂੰ ਪਤਾ ਹੋਊਗਾ ਮੈਂ ਕਿਹੜਾ ਪੈਸੇ ਦਿੱਤੇ ਆ।
ਪੈਸੇ ਨੂੰ ਪੈਸਾ ਸਮਝੇ।
ਮੰਮੀ ਨੇ ਦਿੱਤੇ ਪੈਸੇ, ਕਹਿੰਦੇ ਮੈਂ ਪੈਸੇ ਦਿੱਤੇ, ਮੰਮੀ ਨੇ ਦਿੱਤੇ ਆ।
ਉਹ ਮੈਂ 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 ਨਹੀਂ ਪੈਸੇ ਦਿੱਤੇ, ਮੈਂ ਨੀ ਦਿੱਤੇ।
ਉਹ ਭਿੰਦਿਆ,
ਤੂੰ ਬਈ ਜਿਹੜਾ ਸੌ ਰੁਪਈਆ ਹੁਣ ਉਹ ਗੋਲਕ ਤੇ ਤੋੜਿਆ, ਖੰਡ ਲਿਆਉਂਦੇ ਜਾਂ ਕਿਸੇ ਗਰੀਬ ਨੂੰ ਦਿੰਦੇ, ਕੋਈ ਅਕਲ ਆਉਂਦੀ।
ਉਹ ਭਿੰਦਿਆ, ਇਹ ਰਲ ਜਾਂਦੇ ਆ ਦੋਨੋਂ
ਲੈ ਲੈ
ਹਾਂ, ਦਾਨੀ
ਹੀ।
ਤਾਂ
ਤੂੰ
ਸੱਜਣ, ਦਾਨੀ
ਗਰੀਬ
ਨਾ ਏਦਾਂ
ਸੱਜਣ,
ਗਰੀਬ ਨੂੰ ਦਿੰਦੇ।
ਕਰ, ਇਹ ਦੋਨੋਂ ਗਿੱਚ ਮਿੱਚ ਕਰ ਲੈਂਦੇ
ਦਾਨੀ ਸੱਜਣ।
ਲੈ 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 ਉਹਨੇ ਪੰਜ ਸੌ
ਆ।
ਅਸੀਂ ਅਸੀਂ ਏਡੇ ਤਗੜੇ ਹੈ ਨਹੀਂ ਵੀ ਤੁਸੀਂ ਸੌ ਸੌ ਦੋ ਦੋ ਸੌ ਦੀਆਂ ਗੋਲਕਾਂ ਤੋੜੀ
ਰੁਪਿਆ ਗਰੀਬਾਂ ਨੂੰ ਦੇ ਚੱਲ। ਹਾਂ
ਉਹ ਕੀ ਹੋ ਗਿਆ ਫੇਰ?
ਜਾਓ। ਆਹ ਫੇਰ ਕੀ ਹੋ ਗਿਆ ਕੀ
ਕੀ ਹੋ ਗਿਆ? ਪ੍ਰੈਂਕ ਕੀਤਾ।
ਲੈ ਲਓ ਪੰਜ ਸੌ ਰੁਪਿਆ ਮੈਂ ਗਰੀਬਾਂ ਨੂੰ।
ਫੇਰ ਵਾਧੂ ਯਾਰ ਸਾਰੇ ਮੈਨੂੰ ਕਹਿੰਦੇ ਤੇ ਜੁੱਤੀਆਂ ਮਾਰਦਾ, ਕੰਮ ਹੀ ਜੁੱਤੀਆਂ ਖਾਣ ਵਾਲੇ ਕਰਦਾ
ਉਹ ਅਸੀਂ
ਤੇ ਤੁਸੀਂ
ਇਹ।
ਤਾਂ ਪ੍ਰੈਂਕ ਕਰਦੇ ਆ, ਅਸੀਂ ਤਾਂ ਪ੍ਰੈਂਕ ਕਰ, ਤੂੰ ਤਾਂ ਗੱਲ ਹੀ ਨਹੀਂ ਸੁਣੀ।
ਜੁੱਤੀਆਂ ਮਾਰਨ ਲੱਗ ਪੈਂਦੇ ਤੁਸੀਂ ਉਹੋ ਹੀ।
ਤੂੰ ਤਾਂ ਬ- ਆਖੇ ਚਲੋ ਟੁੱਟ ਗਈ, ਚੱਲ ਵੀ ਹੈਰੀ ਦੇ ਛਿੱਤਰ।
ਅੱਜ
ਮੇਰੇ ਨਾਲ ਨਾ ਫਰੈਂਕ, ਮੇਰੇ ਨਾਲ ਫਰੈਂਕ ਕਰਨਾ ਸਿੱਧੀ ਗੱਲ, ਮੈਂ ਆ ਕੇ ਤੂੰ ਤਪ- ਬੰਦਾ ਭੁੱਖਾ ਤੇ ਰੋਟੀ ਪਾਣੀ ਖਿਲਾ ਕੇ ਸਹਿਜ ਨਾਲ ਫਰੈਂਕ ਕਰਿਆ ਕਰੋ।
ਗੱਲ ਤਾਂ ਸੁਣ ਲਾ। ਸਹਿਜ ਨਾ ਪ੍ਰੈਂਕ
ਆ ਮੇਰੇ ਮੱਥੇ ਜੜਤੀ
ਫੇਰ ਜਿਆਦੀਆਂ ਜ਼ੋਰ ਜ਼ੋਰ
ਤੇ
ਬਈ ਪਤਾ
ਨਾ ਮਾਰਦਾ।
ਫੇਰ ਪਤਾ
ਹੈਗਾ ਬਈ ਇੱਥੇ ਹੀ ਆ ਕੇ ਬਹਿੰਦਾ ਆ ਤੇ ਆ ਭੈਣ ਬਈ ਇੱਥੇ ਆ ਕੇ ਰੱਖੂਗਾ ਹੱਥ ਉੱਥੇ ਤੇ ਆਪੇ ਹੀ ਪਤਾ ਲੱਗ ਜੂਗਾ।
ਅਸੀਂ ਪਹਿਲਾਂ ਇੱਥੇ ਰੱਖਣ ਲੱਗੇ ਹੈਗੇ।
ਫੇਰ ਮੈਂ ਕਿਹਾ ਇੱਥੇ ਮੈਂ ਬਹਿਣਾ ਆ ਨਾ, ਫੇਰ ਕੈਮਰਾ ਐਂਗਲ ਨਹੀਂ ਸੀ ਸੋਹਣਾ ਆਉਣਾ।
ਚੱਲ ਪ੍ਰੈਂਕ ਹੀ ਆ, ਫੇਰ ਕੀ ਹੋ ਗਿਆ, ਪਰ ਤੁਸੀਂ ਮਾਰੋ ਨਹੀਂ ਬਹੁਤ ਲੱਗ ਪੈਂਦੇ ਆ।
ਉਹਦਾ ਹੀ
ਉਹ ਯਾਰ ਮੈਨੂੰ ਥੋੜਾ ਪਤਾ ਫਰੈਂਕ ਆ।
ਉਦੋਂ ਹੀ ਟਰ ਟਰ।
ਜਦੋਂ ਅੱਗੇ
ਮੈਂ
ਅੱਜ ਅੱਜ ਤੇ ਬਾਹਲੀ ਜ਼ੋਰ ਨਾ ਮਾਰੀ।
ਛਿੱਤਰ ਪੈਂਦੇ ਹੁੰਦੇ ਨਾ, ਮੈਂ ਕਹਿੰਦਾ ਤੇ ਕਿਉਂ ਮਾਰਦਾ। ਅੱਜ ਮੈਂ ਕਿਹਾ ਨਹੀਂ, ਮੈਂ ਕਿਹਾ ਹਰ ਵੇਲੇ ਗਲਤੀ ਕਰਦਾ, ਜੇ ਮਾਰ ਲੱਗ ਲੈਂਦੇ ਜਿੰਨੀਆਂ ਲੱਗਦੀਆਂ ਤੇ।
ਨਹੀਂ ਤੇਰੇ ਤੇਰੇ
ਹੈਰੀ ਪਾਪਾ ਵੀ।
ਅੱਜ ਮੱਤ ਕੀਤੀ ਮੈਂ।
ਨਹੀਂ ਤੇਰੇ ਸਾਹਮਣੇ ਭੰਨੀ ਇਹਨਾਂ ਨੇ ਕਿੱਥੇ।
ਹਾਂ, ਸਭ ਨੇ ਭੰਨਣ ਦਿੰਦਾ
ਹੂੰ
ਅੱਛਾ
ਲੈ ਓ
ਇਹ ਮੇਰੇ ਤਾਂ
ਆ ਹਾਏ ਪਾਪਾ ਝੂਠ ਬੋਲ।
ਪਾਪਾ ਮੁੱਕਰ ਗਿਆ, ਕਹਿੰਦਾ ਸਾਹਮਣੇ ਪੰਨਣ ਦਿੰਦਾ।
ਪਾਪਾ ਇੱਥੇ ਭੰਨੀ ਆ।
ਇੱਥੇ ਭੰਨੀ, ਮੈਂ ਤਾਂ ਪਿਆ ਹੀ ਸੁੱਤਾ ਪਿਆ, ਮੈਨੂੰ
ਆ
ਓ ਲੈ
ਪਤਾ ਕੀ ਕਰਦਾ ਇਹ।
ਇਹ ਮੈਨੂੰ ਵੀ ਵੇਚਣ ਆਈ ਜਾਂਦੇ ਆ।
ਆ ਲੈ ਪਾਪਾ ਵੀ ਨਾਲ ਹੀ ਆ, ਸੱਚਾ ਆਈ ਜਾਂਦਾ ਪਾਪਾ।
ਹੈਂ, ਮੈਨੂੰ ਕੋਈ ਖੜਾਇਆ ਤੇ ਵੇਚਣ ਆਉਂਦੇ ਆ।
ਆ ਲੈ ਲਓ ਹੈਰੀ, ਖੜਾਇਆ ਪੈਸੇ ਤਾਂ ਆਪਾਂ ਪਾਪਾ ਕੋ ਕੱਢੇ ਹੀ ਨਹੀਂ ਵਿੱਚੋਂ।
ਲੈ ਆ ਬੈਠੀ ਆ,
ਨਹੀਂ, ਦੋ ਹਜ਼ਾਰ ਤਿੰਨ ਹਜ਼ਾਰ, ਤੁਹਾਨੂੰ ਕੀ ਪਤਾ ਮੈਂ ਕਿੰਨੇ ਵਿੱਚ ਪੈਸੇ ਪਾਏ ਆ ਇਹਦੇ ਵਿੱਚ।
ਮੈਨੂੰ ਕੀ ਪਤਾ ਹੁਣ।
ਫੇਰ
ਉਦਾਂ ਗਲਤੀ ਕਰ ਲਈ, ਤੋੜ ਆਪਾਂ ਇਹੀ ਲੈਣੀ ਸੀਗੀ ਐਵੇਂ।
ਉਹੀ ਇਹ ਤੋੜਨੀ ਸੀ।
ਛਿੱਤਰ ਤਾਂ ਖਾਧਾ ਹੀ ਸੀ ਹੈਰੀ।
ਆਹੋ ਐਵੇਂ ਹੀ ਦੱਸਦਾ, ਇੱਥੇ ਪਈ ਰਹਿਣ ਦੇਣੀ ਬਾਅਦ ਚੋਂ ਆਪਾਂ।
ਨਾ ਦੱਸਦਾ, ਤੇਰੀ ਦੋ ਦੋ ਮਿੰਟ ਢੂਈ ਸੁੱਜ ਜਾਣੀ ਸੀਗੀ।
ਆ ਆ ਲੈ, ਉਹ ਆਪਣੇ ਟਿਕਾਣੇ ਤੇ ਚੱਲ ਗਈ।
ਆਹ ਸ਼ੁਕਰ ਕਰ ਤੂੰ ਟਾਈਮ ਨਾ ਕੱਢ ਦਿੱਤੀ, ਤੇਰਾ ਫਰੈਂਕ ਬਣ ਜਾਣਾ ਸੀ ਚੱਜ ਨਾਲ।
ਉਹਦਾ ਉਹਦਾ ਦੱਸ ਛੇਤੀ
ਮੈਂ ਵੀ ਪ੍ਰੈਂਕ ਮੈਂ ਨਹੀਂ ਬਣਾਇਆ ਕਰਨਾ ਜਦੋਂ ਇੱਕ ਪ੍ਰੈਂਕ ਹੁੰਦਾ ਬੰਦਾ ਉਦਾਂ ਗੱਲਾਂ ਕਰਦਾ।
ਨਹੀਂ, ਤੈਨੂੰ ਮੈਸੇਜ ਆਉਂਦੇ ਆ, ਕਮੈਂਟ ਕਮੈਂਟ ਆਉਂਦੇ ਆ, ਹੈਰੀ ਪਲੈਂਕ ਬਣਾਇਆ ਕਰੇ ਪਲੈਂਕ।
ਉਹ ਕਮੈਂਟ ਆਉਂਦੇ ਹੈਰੀ ਜੁੱਤੀਆਂ ਖਾਇਆ ਕਰੇ, ਉਹਨਾਂ ਨੂੰ ਜੁੱਤੀਆਂ ਖਾਂਦਾ ਵਧੀਆ ਲੱਗਦਾ ਏ।
ਹੈਰੀ ਜੁੱਤੀਆਂ ਖਾਈ ਜਾਵੇ ਬਸ। ਆ ਜੁੱਤੀਆਂ
ਆ ਕਿੱਥੇ ਲੈ ਕੇ ਚੱਲੇ ਹੁਣ ਮੋੜਨ ਉਹਨੂੰ?
ਇੱਥੇ ਰਾਤ ਦੇ ਇਹਨੂੰ ਹੁਣ
ਇਹ ਪੰਜਾਹ ਦੀ ਵਿਕ ਜਾਣੀ ਆ।
ਜਾ ਕੇ ਆ
ਹਾਏ ਓਏ ਰੱਬਾ।
ਰੈਕ ਮਹਿੰਗਾ ਹੀ ਪੈ ਚੱਲਾ ਸੀ ਇਹਨੂੰ।
ਹੈਰੀ ਸ਼ੁਕਰ ਆ ਟਾਈਮ ਨਾਲ ਦੱਸਤਾ, ਦੋ ਕੀ ਵਜੜੀਆਂ ਹਲੇ, ਦੋ ਤਿੰਨ ਹੀ। ਹੈਰੀ ਪ੍ਰੈਂਕ ਪ੍ਰੈਂਕ ਕਰ।
ਐ ਵੀ ਭੇਤੀ ਹੋਇਆ ਆ।
ਮੈਂ ਤਾਂ ਭੱਜਣਾ ਏਦਾਂ।
ਹੈਰੀ ਫਰੈਂਕ ਕਰਦਾ ਨਾ, ਪੰਜ ਸੱਤ ਮਿੰਟ ਕੱਢਿਆ ਵੀ ਕਰ।
ਆਹੋ ਬੇਖਾ,
ਆ ਪੰਜ ਸੱਤ ਮਿੰਟ ਨਹੀਂ ਨਿਕਲ
ਹਲੇ ਦੋ ਤਿੰਨ ਹੀ ਵੱਜੀਆਂ, ਨਾਲ ਹੀ ਪ੍ਰੈਂਕ ਪ੍ਰੈਂਕ ਪ੍ਰੈਂਕ।
ਹੁਣ ਕੋਟੀ ਖਾਈ ਜਾਂਦਾ ਆ, ਚੰਗਾ ਰਹਿ ਗਿਆ ਸਿਆਣਾ ਆ।
ਕੋਈ ਨੀ ਹਾਲ ਨਹੀਂ ਪਿਆ ਹੁਣ। ਆ
ਨਾ। ਪਾਪਾ ਨੇ ਇਹ ਦੇਖਣਾ ਵੀ ਵੀਡੀਓ ਬਣਦੀ ਆ, ਉਦੋਂ ਹੀ ਇਹ ਮਾਰ ਲਾਪਣੀ ਆ ਵੀ ਉਦਾਂ ਬਾਅਦ ਚ ਫਿਰ
ਹੈਰੀ ਪੁੱਤ, ਇਹੀ ਤੇ ਪ੍ਰੈਂਕ ਹੁੰਦੇ ਆ।
ਮੈਨੂੰ ਸੁਪਨਾ ਆਇਆ ਵੀ ਤੁਸੀਂ ਵੀਡੀਓ ਬਣਾਉਣੇ ਜਾਂ ਬਲੌਗ ਬਣਾਉਂਦਾ।
ਉਹ ਮੋਰੇ ਕੈਮਰਾ ਚੱਲਦਾ ਪਿਆ।
ਨਹੀਂ, ਕੈਮਰਾ ਨਹੀਂ ਉਹਨੂੰ ਪਤਾ ਲੱਗਾ ਜਿਹੜਾ ਮੈਂ ਉਹਨੂੰ ਉਹਦੇ ਤੇ ਰੱਖਿਆ, ਮੈਂ ਲਕੋਇਆ ਸੀ ਇੱਥੋਂ ਇਦਾਂ ਕਰਕੇ, ਉਹ ਤਾਈਓ ਉਹਨੂੰ ਪਤਾ ਨਹੀਂ ਲੱਗਾ ਵਾਲਾ।
ਫੋਨ ਤੋਂ ਉਹਨੇ ਮੈਨੂੰ ਪਤਾ ਹੀ ਨਹੀਂ ਅੱਜ ਲੱਗਾ।
ਚਲੋ ਠੀਕ ਆ, ਓਕੇ ਬਾਏ।
ਛਿੱਤਰ ਖਾਏ ਹੈਰੀ ਨੇ, ਛਿੱਤਰ ਖਾਏ।
ਪ੍ਰੈਂਕ ਬਣ ਗਿਆ।
ਹੈਰੀ ਨੇ ਕੀਤੀ ਚੋਰੀ।